ਪਿਛਲੇ ਦਿਨੀ ਬਹੁਤ ਜ਼ਿਆਦਾ ਕੰਪਲੇਂਟਾਂ ਆ ਰਹੀਆਂ ਸੀ, ਨਾ ਤਾਂ ਇਹ ਆਮ ਪਬਲਿਕ ਨੂੰ ਕੋਈ ਰਸਤਾ ਦਿੰਦੇ ਸੀਗੇ, ਜਿੱਥੇ ਜੀ ਕਰਦਾ ਸੀ ਕੱਟ ਮਾਰ ਦਿੰਦੇ ਸੀਗੇ, ਜਿੱਥੇ ਜੀ ਕਰਦਾ ਸੀ ਸੜਕ ਦੇ ਰੋਡ ਦੇ ਵਿਚਾਲੇ ਹੀ ਇਹ ਆਟੋ ਰੋਕ ਕੇ ਸਵਾਰੀ ਚੱਕਦੇ ਸੀ, ਜਿਸ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀਗੇ। ਹਾਂ, ਦੇਖੋ, ਇਹਨਾਂ ਦੇ ਚੈਕਿੰਗ ਵੀ ਕੀਤੀ ਜਾ ਰਹੀ ਹੈ, ਕੋਈ ਇਹਨਾਂ ਦੇ ਵਿੱਚ ਕੋਈ ਹਥਿਆਰ ਤਾਂ ਨਹੀਂ, ਨਾਲ ਇਹਨਾਂ ਦਾ ਆਰਸੀ, ਲਾਇਸੈਂਸ, ਜਿਵੇਂ ਡੀਜ਼ਲ ਵਾਲਾ ਪੋਲਿਊਸ਼ਨ, ਠੀਕ ਹੈ, ਉਹ ਸਾਰੇ ਡਾਕੂਮੈਂਟ ਇਹਨਾਂ ਦੇ ਚੈੱਕ ਕੀਤੇ ਜਾ ਰਹੇ।
ਕਬਾੜ ਵੈਨਾਂ ਤੇ ਕਾਰਵਾਈ ਕਰਨ ਤੋਂ ਬਾਅਦ ਹੁਣ Bathinda Traffic Police ਦਾ ਡੰਡਾ ਕਬਾੜ ਆਟੋਆਂ ਤੇ ਵੀ ਸ਼ੁਰੂ ਹੋ ਗਿਆ ਹੈ, ਕਿਉਂਕਿ ਸ਼ਹਿਰ ਵਿੱਚ ਟ੍ਰੈਫਿਕ ਦੀ ਵੱਡੀ ਮੁਸ਼ਕਲ ਹੈ ਜਿਹੜੀ ਉਹ ਆਟੋ ਵਾਲੇ ਪੈਦਾ ਕਰਦੇ ਨੇ। ਉਸ ਨੂੰ ਦੇਖਦੇ ਹੋਏ ਲਗਾਤਾਰ ਲੋਕਾਂ ਦੀਆਂ ਮਿਲ ਰਹੀਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਅਧਿਕਾਰੀਆਂ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਨੇ ਤੇ ਕਬਾੜ ਆਟੋਆਂ ਤੇ ਅਤੇ ਬਿਨਾਂ ਕਾਗਜ਼ ਵਾਲੇ ਆਟੋਆਂ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਪਿਛਲੇ ਕਈ ਦਿਨਾਂ ਤੋਂ Traffic Police ਵੱਲੋਂ ਆਟੋਆਂ ਦੇ ਖਿਲਾਫ ਆ ਜਿਹੜਾ ਉਹ ਡੰਡਾ ਚਲਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆਟੋ ਨੇ ਜਿਹੜੇ ਇਹ ਰੋਕੇ ਜਾ ਰਹੇ ਨੇ, ਇਹਨਾਂ ਦੇ ਕਾਗਜ਼ ਪੱਤਰ ਹੈ ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਟ੍ਰੈਫਿਕ ਦੇ ਸਮੂਹ ਅਧਿਕਾਰੀ ਜਿਹੜੇ ਇੱਥੇ ਮੌਜੂਦ ਨੇ। ਪਿਛਲੇ ਦਿਨਾਂ 'ਚ ਦਰਜਨਾਂ ਦੀ ਗਿਣਤੀ ਵਿੱਚ ਆਟੋ ਨੇ ਜਿਹੜੇ ਉਹ ਬੰਦ ਕੀਤੇ ਗਏ ਨੇ। ਪੂਰੀ ਗੱਲਬਾਤ ਕਰਾਂਗੇ, ਸਾਡੇ ਨਾਲ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਮੌਜੂਦ ਨੇ, ਪੂਰੀ ਟੀਮ ਦੇ ਨਾਲ ਨੇ। ਅਮਰੀਕ ਸਿੰਘ ਜੀ, ਪਹਿਲਾਂ ਤਾਂ ਵੈਨਾਂ ਤੇ ਆਪਾਂ ਕਾਰਵਾਈ ਕੀਤੀ, ਕਿਉਂਕਿ ਕਬਾੜ ਵੈਨਾਂ ਤੁਸੀਂ ਵੱਡੀ ਤਾਦਾਦ 'ਚ ਦੇਖੀਆਂ, PTC news ਤੇ ਵੀ ਆਪਾਂ ਪੂਰਾ ਮਾਮਲਾ ਦਿਖਾਇਆ, ਤੇ ਹੁਣ ਆਟੋਆਂ ਦੇ ਖਿਲਾਫ ਆ ਜਿਹੜਾ ਡੰਡਾ ਚੱਲ ਰਿਹਾ ਹੈ।
ਬਿਲਕੁਲ ਚੱਲ ਰਿਹਾ ਜੀ, ਕਿਉਂਕਿ ਪਿਛਲੇ ਦਿਨੀ ਬਹੁਤ ਜ਼ਿਆਦਾ ਕੰਪਲੇਂਟਾਂ ਆ ਰਹੀਆਂ ਸੀ, ਨਾ ਤਾਂ ਇਹ ਆਮ ਪਬਲਿਕ ਨੂੰ ਕੋਈ ਰਸਤਾ ਦਿੰਦੇ ਸੀਗੇ, ਜਿੱਥੇ ਜੀ ਕਰਦਾ ਸੀ ਕੱਟ ਮਾਰ ਦਿੰਦੇ ਸੀਗੇ, ਜਿੱਥੇ ਜੀ ਕਰਦਾ ਸੀ ਸੜਕ ਦੇ ਰੋਡ ਦੇ ਵਿਚਾਲੇ ਹੀ ਇਹ ਆਟੋ ਰੋਕ ਕੇ ਸਵਾਰੀ ਚੱਕਦੇ ਸੀ, ਜਿਸ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀਗੇ। ਚੈੱਕ ਕਰਨ ਤੇ ਇਹਨਾਂ ਦੇ ਬਹੁਤ ਪਾਇਆ ਗਿਆ ਕਿ ਕਿਸੇ ਕੋਲ ਕੋਈ ਡਾਕੂਮੈਂਟ ਹੀ ਨਹੀਂ, ਨਾ ਜੋ ਨਵਾਂ ਕਢਾਇਆ ਹੋਇਆ, ਨਾ ਉਹਨਾਂ ਕੋਲੇ ਡਾਕੂਮੈਂਟ ਹੈ, ਪੁਰਾਣੇ ਕੋਲੇ ਤਾਂ ਹੋਣੇ ਕੀ ਹੈ। ਇਸ ਕਰਕੇ ਜਿੰਨੇ ਵਿਦਆਊਟ ਡਾਕੂਮੈਂਟ ਹੈਗੇ ਸਾਰੇ ਉਹ ਬੰਦ ਕੀਤੇ ਜਾ ਰਹੇ ਸਾਰੇ।
ਕੀ ਕੀ ਇਹਨਾਂ ਤੋਂ ਚੈੱਕ ਕਰ ਰਹੇ ਹੋ? ਲਾਇਸੈਂਸ ਵੀ ਹੈ ਨਹੀਂ ਕਹਿੰਦੇ ਇਹਨਾਂ ਕੋਲੇ, ਚਲਾਉਣ ਦਾ ਪਤਾ ਨਹੀਂ, ਸਾਈਡ ਦਾ ਪਤਾ ਨਹੀਂ, ਪੂਰੇ ਪ੍ਰੋਪਰ ਜੇ ਆਪਾਂ ਕਹੀਏ ਰਿਫਲੈਕਟਰ ਨੇ ਉਹ ਵੀ ਕਿਤੇ ਨਾ ਕਿਤੇ ਨਜ਼ਰ ਨਹੀਂ ਆਉਂਦੇ, ਰਾਤ ਸਮੇਂ ਚੱਲਦੇ ਨੇ। ਕਈ ਬੰਦੇ ਕਹਿੰਦੇ ਰਾਤ ਸਮੇਂ ਦਾਰੂ ਪੀ ਕੇ ਤੁਰੇ ਫਿਰਦੇ ਆ। ਤਾਂ
ਦੇਖੋ, ਰਾਤ ਸਮੇਂ ਸਾਡੀਆਂ ਪੀਸੀਆਰ ਪਾਰਟੀਆਂ ਹੈਗੀਆਂ, ਉਹਨਾਂ ਨੂੰ ਸੀਨੀਅਰ ਅਫਸਰ ਵੱਲੋਂ ਸਖਤ ਹਦਾਇਤਾਂ ਹੋ ਗਈਆਂ ਵੀ ਕੋਈ ਵੀ ਦਾਰੂ ਪੀ ਕੇ ਚੱਲਦਾ ਜਾਂ ਕੋਈ ਮੂਹਰੇ ਨਾਲ ਕਿਸੇ ਬੰਦੇ ਨੂੰ ਨਾਲ ਬਿਠਾ ਕੇ ਚਲਾਉਂਦਾ ਜਾਂ ਲੇਡੀ ਚਲਾਉਂਦਾ, ਉਹ ਆਟੋ ਰਿਕਸ਼ਾ ਜਾਂ ਈ ਰਿਕਸ਼ਾ ਜਿਹੜਾ ਵੀ ਹੈਗਾ ਉਹ ਇੰਪਾਊਂਡ ਹੀ ਕਰਦਾ। ਇਸ ਕਰਕੇ ਉਹਨਾਂ ਤੇ ਰਾਤ ਨੂੰ ਸਖਤ ਕਾਰਵਾਈ ਕੀਤੀ ਜਾਂਦੀ ਹੈ, ਦਿਨੇ ਸਾਡੇ ਟ੍ਰੈਫਿਕ ਪੁਲਿਸ ਵੱਲੋਂ ਵੀ ਸਖਤ ਕਾਰਵਾਈ ਕੀਤੀ ਜਾਂਦੀ ਹੈ ਇਹਨਾਂ ਤੇ।
ਕੀ ਕੀ ਚੈੱਕ ਕੀ ਕੀ ਕਰ ਰਹੇ ਹੋ ਨਾ? ਲਾਇਸੈਂਸ ਵੀ ਕਈਆਂ ਕੋਲ ਹੈ ਨਹੀਂਗੇ।
ਦੇਖੋ ਇਹਨਾਂ ਦੇ
ਫਿਰ ਦੂਸਰੀ ਗੱਲ, ਕਹਿੰਦੇ ਵਿੱਚ ਬਹੁਤੇ ਕ੍ਰਿਮੀਨਲ ਬੰਦੇ ਵੀ ਹੈਗੇ ਆ ਕੁਝ ਬੰਦੇ।
ਹਾਂ, ਦੇਖੋ, ਇਹਨਾਂ ਦੇ ਚੈਕਿੰਗ ਵੀ ਕੀਤੀ ਜਾ ਰਹੀ ਹੈ, ਕੋਈ ਇਹਨਾਂ ਦੇ ਵਿੱਚ ਕੋਈ ਹਥਿਆਰ ਤਾਂ ਨਹੀਂ, ਨਾਲ ਇਹਨਾਂ ਦਾ ਆਰਸੀ, ਲਾਇਸੈਂਸ, ਜਿਵੇਂ ਡੀਜ਼ਲ ਵਾਲਾ ਪੋਲਿਊਸ਼ਨ, ਠੀਕ ਹੈ, ਉਹ ਸਾਰੇ ਡਾਕੂਮੈਂਟ ਇਹਨਾਂ ਦੇ ਚੈੱਕ ਕੀਤੇ ਜਾ ਰਹੇ। ਜਿਨ੍ਹਾਂ ਕੋਲ ਕੋਈ ਹੈ ਨਹੀਂ, ਉਹ ਸਿਰਫ ਬੰਦ ਹੈ। ਇਹ ਤੋਂ ਪਹਿਲਾਂ ਅਸੀਂ ਕਰੀਬ 50 ਤੋਂ ਵੱਧ ਬੰਦ ਕਰ ਚੁੱਕੇ ਹਾਂ ਤੇ 3 ਦਿਨਾਂ ਦੇ ਵਿੱਚ ਕੰਟੀਨਿਊ ਇਸ ਤਰ੍ਹਾਂ ਕਰੋ ਵੀ 80 90 ਇਹਨਾਂ ਦੇ ਚਲਾਨ ਕੀਤੇ ਆ ਵੱਖਰੇ ਤੌਰ ਤੇ।
ਕਹਿੰਦੇ ਬਹੁਤਿਆਂ ਦੀ ਆਇਡੈਂਟੀ ਵੀ ਹੈ ਨਹੀਂ, ਉਹਨਾਂ ਦੀ ਵੀ ਕਾਰਵਾਈ ਹੋ ਰਹੀ ਹੈ। ਅਮਰੀਕ ਸਿੰਘ ਜੀ, ਕਹਿੰਦੇ ਬਾਹਰੋਂ ਕੋਈ ਆ ਕੇ, ਜਿਵੇਂ ਕੋਈ ਯੂਪੀ ਤੋਂ ਆ ਗਿਆ, ਬਿਹਾਰ ਤੋਂ ਆ ਗਿਆ, ਇੱਥੇ ਆਟੋ ਚਲਾਉਣ ਲੱਗ ਜਾਂਦਾ, ਨਾ ਹੀ ਉਹਦੇ ਕੋਲ ਲਾਇਸੈਂਸ ਹੁੰਦਾ ਹੈ, ਨਾ ਹੀ ਕੋਈ ਆਇਡੈਂਟੀ ਹੁੰਦੀ ਹੈ। ਕਈ ਵਾਰ ਤਾਂ ਕ੍ਰਿਮੀਨਲ ਬੰਦੇ ਵੀ ਹੁੰਦੇ ਆ, ਉਹਨਾਂ ਦੀ ਵੀ ਚੈੱਕ ਕਰ ਰਹੇ ਹੋ ਤੁਸੀਂ?
ਦੇਖੋ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ। ਹੁਣ ਜਿੰਨੇ ਅੱਜ ਯੂਨੀਅਨ ਦੇ ਪ੍ਰਧਾਨ ਸਾਰੇ ਆ ਗਏ ਸੀ, ਵੀ ਸਮਾਂ ਮੰਗਿਆ ਸੀ ਵੀ ਸਾਨੂੰ ਕੋਈ ਸਮਾਂ ਦਿੱਤਾ ਜਾਵੇ ਵੀ ਅਸੀਂ ਇਹਨਾਂ ਦੇ ਡਾਕੂਮੈਂਟ ਤਿਆਰ ਕਰਨੇ, ਲੇਕਿਨ ਨਹੀਂ, ਉਹਨਾਂ ਨੂੰ ਕੋਈ ਕਿਸੇ ਨੂੰ ਸਮਾਂ ਨਹੀਂ ਦਿੱਤਾ ਗਿਆ। ਉਹਨਾਂ ਨੂੰ ਦਿੱਤਾ ਵੀ ਕੱਲ ਤੱਕ ਤੁਹਾਡੇ ਹਰ ਇੱਕ ਆਟੋ ਡਰਾਈਵਰ ਹੈ ਜਿਹੜਾ ਤੁਹਾਡਾ ਯੂਨੀਅਨ ਦਾ, ਉਹਦੇ ਯੂਨੀਫਾਰਮ ਪਾਈ ਹੋਣੀ ਚਾਹੀਦੀ ਆ, ਨੇਮ ਪਲੇਟ ਲੱਗੀ ਹੋਣੀ ਚਾਹੀਦੀ ਆ। ਇਹਨਾਂ ਤੋਂ ਡਾਕੂਮੈਂਟ ਮੰਗੀ ਆ ਵੀ ਜਿਹਦੇ ਕੋਲ ਆਰਸੀ, ਲਾਇਸੈਂਸ ਹੈਗੀ ਆ, ਪ੍ਰੋਪਰਲੀ ਲੋਕਲ ਐਡਰੈਸ ਹੈਗਾ, ਆਧਾਰ ਕਾਰਡ, ਉਹ ਵੀ ਦਿੱਤਾ ਜਾਵੇ ਤਾਂ ਜੋ ਕਿ ਇਹਨਾਂ ਤੇ ਐਮਸੀਬੀ ਨੰਬਰ ਲਵਾਇਆ ਜਾਵੇ। ਉਹ ਮੇਅਰ ਸਾਹਿਬ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਵੀ ਇਹਨਾਂ ਦੇ ਆਪਾਂ ਐਮਸੀਬੀ ਨੰਬਰ ਲਗਾਉਣੇ ਆ ਤਾਂ ਜੋ ਕਿ ਆਇਡੈਂਟੀਫਿਕੇਸ਼ਨ ਹੋਵੇ ਇਹਨਾਂ ਦੀ ਵੀ ਇਹ ਬੰਦਾ ਕੌਣ ਚਲਾ ਰਿਹਾ, ਕੌਣ ਇਹਦਾ ਮਾਲਕ ਆ।
ਹੁਣ ਤੱਕ ਕਿੰਨਿਆਂ ਦੇ ਟੋਟਲ ਕਾਰਵਾਈ ਹੋ ਚੁੱਕੀ ਹੈ ਤੇ ਕਦੋਂ ਤੱਕ ਮੁਹਿੰਮ ਹੈ ਤੁਹਾਡੀ ਇਹ ਜਾਰੀ ਰਹੂਗੀ?
ਇਹ ਮੈਂ ਹੁਣ ਸਾਡੀ ਪਹਿਲਾਂ ਵੀ ਕੰਟੀਨਿਊ ਜਾਰੀ ਸੀ, ਹੁਣ ਵੀ ਲਗਾਤਾਰ ਜਾਰੀ ਰਹੂਗੀ। ਤਾਂ ਕਰੀਬ ਅਸੀਂ ਪਹਿਲਾਂ ਵੀ ਦੱਸਿਆ ਤੁਹਾਨੂੰ, 50 ਤੋਂ ਵੱਧ ਅਸੀਂ ਇੰਪਾਊਂਡ ਕਰ ਚੁੱਕੇ ਹਾਂ ਤੇ ਕਰੀਬ 80 90 ਚਲਾਨ ਕੀਤੇ ਨੇ।
ਬਿਲਕੁਲ, ਇਹ ਸਨ ਅਮਰੀਕ ਸਿੰਘ ਟ੍ਰੈਫਿਕ ਇੰਚਾਰਜ, ਜਿਨ੍ਹਾਂ ਨੇ ਦੱਸਿਆ ਕਿ ਇਹ ਲੋਕਾਂ ਦੀ ਭਲਾਈ ਲਈ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਨਾ ਕਿ ਕਿਸੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਕਰਕੇ ਇਹਨਾਂ ਨੇ 50 ਤੋਂ ਵੱਧ ਆ ਜਿਹੜੇ ਇੰਪਾਊਂਡ ਕੀਤੇ ਨੇ, ਬੰਦ ਕੀਤੇ ਨੇ ਆਟੋ, ਇਸ ਦੇ ਨਾਲ ਨਾਲ 80 ਦੇ ਕਰੀਬ ਚਲਾਨ ਵੀ ਕੀਤੇ ਨੇ ਤੇ ਇਹਨਾਂ ਨੇ ਹੋਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਕੋਲ ਕੋਈ ਕਾਗਜ਼ ਪੂਰੇ ਨਾ ਹੋਣਗੇ, ਨਿਯਮਾਂ ਤੇ ਪੂਰਾ ਨਾ ਹੋਏਗਾ, ਤਾਂ ਉਸ ਖਿਲਾਫ ਆ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਮਨੀਸ਼ ਗਰਗ, PTC news, Bathinda.